ਬਾਬਾ ਨੰਦ ਸਿੰਘ ਜੀ ਬਚਨ ਕਰਦੇ ਹਨ ਕਿ ਸਿੱਖ ਅੰਮ੍ਰਿਤ ਛਕੇ, ਕਿਉਂਕਿ ਅੰਮ੍ਰਿਤ ਛਕਣਾ ਗੁਰੂ ਗੋਬਿੰਦ ਸਿੰਘ ਜੀ ਦੇ ਸਕੂਲ ਵਿੱਚ ਦਾਖਲ ਹੋਣਾ ਹੈ ਤੇ ਉਤਨੀ ਦੇਰ ਪੜ੍ਹਾਈ ਨਹੀਂ ਕਰ ਸਕਦਾ ਜਿੰਨਾ ਚਿਰ ਸਕੂਲ ਵਿੱਚ ਦਾਖਲ ਨਾ ਹੋਵੇ। ਬਾਬਾ ਜੀ ਇਉਂ ਸੁਮੱਤ ਬਖਸ਼ਦੇ ਸਨ, ਅੰਮ੍ਰਿਤ ਵੇਲੇ ਉੱਠਣ ਵੇਲੇ ਸਭ ਤੋਂ ਪਹਿਲਾਂ ਅੱਖਾਂ ਖੋਲ੍ਹਦਿਆਂ ਸਾਰ ਸੁਰਤੀ ਨਾਲ ਗੁਰੂ ਨਾਨਕ ਪਾਤਸ਼ਾਹ ਦਾ ਧਿਆਨ ਧਰ ਕੇ ਚਰਨਾਂ ਨਾਲ ਸਿਰ ਲਾ ਕੇ ਪੰਜ ਵਾਰ ਵਾਹਿਗੁਰੂ, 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 ਵਾਹਿਗੁਰੂ ਜਪੇ। ਇਸ਼ਨਾਨ ਕਰਕੇ ਬੈਠ ਕੇ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰੇ। ਉਸ ਤੋਂ ਬਾਅਦ ਜੇ ਕੋਈ ਚਾਹ ਪਾਣੀ ਛਕਣਾ ਹੋਵੇ, ਛਕ ਲਵੇ। ਘਰ ਵਿੱਚ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤਾਂ ਸਤਿਗੁਰ ਦੇ ਸਨਮੁਖ ਬੈਠ ਕੇ ਨਿਤਨੇਮ ਕਰੇ। ਜੇ ਪ੍ਰਕਾਸ਼ ਨਹੀਂ ਤਾਂ ਸਾਹਮਣੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦਾ ਧਿਆਨ ਧਰ ਕੇ ਨਿਤਨੇਮ ਕਰੇ। ਚੰਗੇ ਕੰਮ ਕਰਨੇ ਜ਼ਰੂਰੀ ਹਨ, ਨਾਲ ਨਾਲ ਮਾੜੇ ਛੱਡਣੇ ਵੀ ਜ਼ਰੂਰੀ ਹਨ। ਪਰ ਜੇ ਕਦੇ ਜਾਣੇ ਅਣਜਾਣੇ ਗਲਤੀ ਹੋ ਜਾਵੇ ਤਾਂ ਭੁੱਲ ਮੰਨ ਲੈਣੀ ਵੀ ਮਨੁੱਖਤਾ ਦਾ ਕਰਮ ਹੈ। ਗੁਰੂ ਕਦੇ ਵੀ ਗਲਤੀ ਨਹੀਂ ਕਰਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਪਰ ਜੋ ਅਵਤਾਰ ਹੈ, ਉਹ ਇੱਕ ਵਾਰ ਗਲਤੀ ਕਰਦਾ ਹੈ, ਪਰ ਦੂਜੀ ਵਾਰ ਨਹੀਂ ਕਰਦਾ। ਤੇ ਜੇ ਮਨੁੱਖ ਹੈ, ਉਹ ਗਲਤੀ ਕਰ ਲਵੇ ਤਾਂ ਭੁੱਲ ਮੰਨ ਲੈਂਦਾ ਹੈ, ਆਪਣੀ ਗਲਤੀ ਦਾ ਅਹਿਸਾਸ ਕਰਦਾ ਹੈ। ਪਰ ਜੇ ਰਾਖਸ਼ ਬੁੱਧੀ ਹੈ, ਉਹ ਵਾਰ-ਵਾਰ ਗਲਤੀ ਕਰਦਾ ਹੈ, ਪਰ ਗਲਤੀ ਨੂੰ ਮੰਨਦਾ ਵੀ ਨਹੀਂ। ਜੇ ਸਿੱਖ ਕਦੇ ਗਲਤੀ ਕਰ ਬੈਠੇ ਤਾਂ ਭੁੱਲ ਮੰਨ ਲਵੇ ਤੇ ਇਸ ਵਿੱਚ ਹੱਤਕ ਨਹੀਂ, ਸਗੋਂ ਵਡਿਆਈ ਹੈ। ਗੁਰਮੁਖ ਕਿਸੇ ਦਾ ਦਿਲ ਨਹੀਂ ਦੁਖਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।